ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਿੱਖ ਕੌਮ ਹੈ, ਉਹ ਆਪਣੇ ਕਈ ਮਹਾਨ ਸਿਧਾਂਤਾਂ ਲਈ ਜਿਹੜੀ ਜਾਣੀ ਜਾਂਦੀ ਹੈ ਤੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਸਿੱਖਾਂ ਦੇ ਲਈ ਸ਼ਕਤੀ ਦਾ ਕੇਂਦਰ ਨੇ। ਹੁਣ ਤੁਸੀਂ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਗਰੇਵਜ਼ੈਂਟ ਦੇਖ ਸਕਦੇ ਹੋ, ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ। ਇਹ ਸਿੱਖਾਂ ਦੀ ਜਿਹੜੀ ਸ਼ਕਤੀ ਦਾ ਕੇਂਦਰ ਹੈ। ਇੱਥੇ ਆ ਕੇ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੁੰਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਵੀ ਇੰਨੇ ਵੱਡੇ ਵੱਡੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਬਣੇ ਹੋਏ ਨੇ। ਤੇ ਗੁਰਦੁਆਰਾ ਸਾਹਿਬ ਕੱਲਾ ਕੇਵਲ ਇੱਕ ਇਮਾਰਤ ਨਹੀਂ ਹੈਗੀ, ਇਹ ਰੱਬ ਦਾ ਘਰ ਹੈ। ਇੱਥੇ ਜਿਹੜਾ ਭੁੱਖਾ ਹੁੰਦਾ ਉਹਨੂੰ ਰੋਟੀ ਮਿਲਦੀ ਆ ਖਾਣ ਨੂੰ। ਇਹਦੇ ਨਾਲ ਦੇ ਨਾਲ ਸਾਰੇ ਜਿਹੜੇ ਵੱਖ-ਵੱਖ ਲੋਕ ਨੇ, ਭਾਵੇਂ ਉਹ ਜਿਹੜੇ ਮਰਜ਼ੀ ਧਰਮ ਦਾ ਹੋਵੇ, ਉਹਨਾਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਕਿਹਾ ਜਾਂਦਾ ਹੈ। ਹੁਣ ਅੱਜ ਅਸੀਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਰਾ ਅੰਦਰ ਦਾ ਜਿਹੜਾ ਸਰੂਪ ਆ ਉਹ ਦਿਖਾਵਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ।
ਇਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਐਂਟਰੈਂਸ ਆ ਉਹ ਦੇਖ ਸਕਦੇ ਹੋ। ਇਹ ਸਾਹਮਣੇ ਖੰਡਾ ਸਾਹਿਬ ਲੱਗਿਆ ਹੋਇਆ, ਇਹਦੇ ਵਿੱਚ ਜਿਹੜੇ ਆ ਫੁਹਾਰੇ ਨੇ ਉਹ ਐਵੇਂ ਚੱਲਦੇ ਰਹਿੰਦੇ ਨੇ। ਉਧਰ ਵੀ ਖੰਡਾ ਸਾਹਿਬ ਹੈ ਜਿਹੜਾ ਉਹ ਲੱਗਿਆ ਹੋਇਆ। ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦਾ ਗੁੰਮਟ ਹੈ ਉਹ ਦੇਖ ਸਕਦੇ ਹੋ। ਉੱਥੇ ਜਿਹੜੀ ਸੰਗਤ ਹੈ ਉਹ ਅੰਦਰ ਨੂੰ ਜਾਂਦੀ ਹੈ ਤੇ ਅੰਦਰ ਜਾ ਕੇ ਜਿਹੜੀ ਨਤਮਸਤਕ ਹੈ ਉਹ ਹੁੰਦੀ ਹੈ। ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਜਿਹੜੀ ਬਿਲਡਿੰਗ ਆ ਉਹ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ। ਇੱਧਰਲੇ ਪਾਸੇ ਹੈ ਜਿਹੜੀ ਉਹ ਗੁਰਦੁਆਰਾ ਸਾਹਿਬ ਦੀ ਪਾਰਕ ਹੈ। ਤੁਸੀਂ ਗੁਰਦੁਆਰਾ ਸਾਹਿਬ ਦੀ ਐਂਟਰੀ ਦੇਖ ਸਕਦੇ ਹੋ। ਸਾਹਮਣੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਤਸਵੀਰ ਆ ਲੱਗੀ ਹੋਈ ਹੈ ਤੇ ਲੋਕ ਇੱਥੇ ਵੱਡੇ ਪੱਧਰ ਤੇ ਆ ਕੇ ਸੇਵਾਵਾਂ ਕਰਦੇ ਨੇ। ਸਾਹਮਣੇ ਅੰਮ੍ਰਿਤਸਰ ਸਾਹਿਬ ਦੀ ਵੀ ਤਸਵੀਰ ਲੱਗੀ ਹੋਈ ਹੈ ਤੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਤਸਵੀਰ ਆ ਉਹ ਲੱਗੀ ਹੋਈ ਹੈ। ਤੇ ਉੱਪਰ ਨੂੰ ਜਿਹੜਾ ਦਰਬਾਰ ਸਾਹਿਬ ਨੂੰ ਜਿਹੜਾ ਰਾਹ ਏ ਉਹ ਇਹਨਾਂ ਪੌੜੀਆਂ ਤੋਂ ਜਾਂਦਾ। ਸਾਹਮਣੇ ਤੁਸੀਂ ਸੰਗਤ ਬੈਠੀ ਦੇਖ ਸਕਦੇ ਹੋ ਤੇ ਇੱਧਰ ਜਿਹੜੀ ਸੰਗਤ ਉਹ ਜੋੜਾ ਘਰ ਦੇ ਵਿੱਚ ਜੋੜੇ ਲਾ ਕੇ ਜਿਹੜੀ ਅੱਗੇ ਜਾਂਦੀ ਹੈ ਦਰਬਾਰ ਸਾਹਿਬ ਮੱਥਾ ਟੇਕਣ। ਸੋ ਵੱਡੇ ਪੱਧਰ ਤੇ ਸੰਗਤ ਆ ਕੇ ਇੱਥੇ ਨਤਮਸਤਕ ਹੁੰਦੀ ਹੈ। ਸਾਹਮਣੇ ਇਹ ਜਿਹੜੀਆਂ ਪੌੜੀਆਂ ਨੇ ਇਹ ਦਰਬਾਰ ਸਾਹਿਬ ਨੂੰ ਉੱਪਰ ਜਾਂਦੀਆਂ ਨੇ ਤੇ ਸਾਹਮਣੇ ਝੂਮਰ ਨੇ ਜਿਹੜੇ ਝੂਲਦੇ ਦੇਖ ਸਕਦੇ ਹੋ। ਸਾਹਮਣੇ ਗੁੰਮਟ ਹੈ ਜਿਹੜਾ ਉਹ ਹੈਗਾ ਤੇ ਇਹ ਆ ਸਾਹਮਣੇ ਤੁਸੀਂ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਨੇ ਉਹ ਵੀ ਲਿਖੀਆਂ ਹੋਈਆਂ ਦੇਖ ਸਕਦੇ ਹੋ। ਇਹਦੇ ਨਾਲ ਦੀ ਨਾਲ ਇਹਦੇ ਸਾਹਮਣੇ ਜਿਹੜੀਆਂ ਬਹੁਤ ਸੋਹਣੀਆਂ ਤਸਵੀਰਾਂ ਨੇ ਉਹ ਅਜਾਇਬ ਘਰ ਦੇ ਰੂਪ ਵਿੱਚ ਇੱਥੇ ਲਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜਿਹੜਾ ਸਾਰਾ ਉਹ ਆ ਸਾਹਮਣੇ ਮਾਤਾ ਸਾਹਿਬ ਕੌਰ ਦੀ ਜਿਹੜੀ ਤਸਵੀਰ ਆ ਉਹ ਵੀ ਲੱਗੀ ਆ। ਇੱਕ ਹਿਸਾਬ ਦਾ ਬਹੁਤ ਵਧੀਆ ਅਜਾਇਬ ਘਰ ਜਿਹੜਾ ਉਹ ਇੱਥੇ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਸਾਰਾ ਸਿੱਖ ਇਤਿਹਾਸ ਬਹੁਤ ਵੱਡੇ ਪੱਧਰ ਤੇ ਵਧੀਆ ਢੰਗ ਦੇ ਨਾਲ ਜਿਹੜਾ ਉਹ ਦੱਸਿਆ ਗਿਆ। ਤੇ ਸਾਹਮਣੇ ਗੁਰੂ ਨਾਨਕ ਦੇਵ ਜੀ ਦੀ ਬਹੁਤ ਵੱਡੀ ਤਸਵੀਰ ਹੈ ਜਿਹੜੀ ਤੁਹਾਨੂੰ ਦਿਖ ਹੀ ਰਹੀ ਹੋਣੀ ਹੈ। ਬਹੁਤ ਸੋਹਣਾ ਹੈ ਜਿਹੜਾ ਇਤਿਹਾਸ ਇੱਥੇ ਬਹੁਤ ਸੋਹਣੇ ਰੂਪ ਦੇ ਵਿੱਚ ਦੱਸਿਆ ਗਿਆ। ਤੇ ਸਾਹਮਣੇ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਤਸਵੀਰ ਆ ਉਹ ਵੀ ਦੇਖ ਸਕਦੇ ਹੋ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ, ਬਹੁਤ ਸੋਹਣੇ ਢੰਗ ਦੇ ਨਾਲ ਤਿਆਰ ਕੀਤਾ ਹੋਇਆ। ਤੇ ਸਾਹਮਣੇ ਜਿਹੜਾ ਅਜਾਇਬ ਘਰ ਹੈ, ਉਹਦੇ ਵਿੱਚ ਬਹੁਤ ਸੋਹਣੀਆਂ ਜਿਹੜੀਆਂ ਸਿੱਖ ਪ੍ਰਦਰਸ਼ਨੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਲਾਈਆਂ ਹੋਈਆਂ ਨੇ। ਸੋ ਜਿਹੜੇ ਵੀ ਆਪਣੇ ਇੱਥੇ ਆਲੇ ਦੁਆਲੇ ਦੇ ਲੰਡਨ ਦੇ ਏਰੀਏ ਦੇ ਜਿਹੜੇ ਸਿੱਖ ਰਹਿੰਦੇ ਨੇ ਜਾਂ ਹੋਰ ਕੋਈ ਵੀ ਰਹਿੰਦਾ, ਜਿਹਨੇ ਵੀ ਦੇਖਣਾ ਹੋਵੇ, ਉਹ ਉਸ ਨੂੰ ਇੱਕ ਵਾਰੀ ਆ ਕੇ ਇਹ ਗੁਰਦੁਆਰਾ ਸਾਹਿਬ ਜ਼ਰੂਰ ਦੇਖਣਾ ਚਾਹੀਦਾ। ਇਹ ਸਾਹਮਣੇ ਜਿਹੜੀ ਦਰਬਾਰ ਸਾਹਿਬ ਇਸ ਗੁਰਦੁਆਰਾ ਸਾਹਿਬ ਦਾ ਹੈਗਾ, ਉੱਥੇ ਜਿਹੜੀ ਐਂਟਰੀ ਹੈ ਤੇ ਇੱਥੋਂ ਸੰਗਤ ਹੱਥ ਧੋ ਕੇ ਅੰਦਰ ਜਾਂਦੀ ਹੈ। ਬਹੁਤ ਸੋਹਣੀ ਐਂਟਰੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਇਹਦੇ ਨਾਲ ਹੀ ਜਿਹੜਾ ਪ੍ਰਸ਼ਾਦ ਵਾਲਾ ਕਾਊਂਟਰ ਹੈਗਾ, ਇੱਥੇ ਪ੍ਰਸ਼ਾਦ ਹੈ ਜਿਹੜਾ ਉਹ ਵਰਤਾਇਆ ਜਾਂਦਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਜਿਹੜਾ ਅੰਦਰ ਦਾ ਦਰਬਾਰ ਸਾਹਿਬ ਹੈ ਉਹ ਬਣਿਆ ਹੋਇਆ। ਇਹ ਤੁਸੀਂ ਗੁਰਦੁਆਰਾ ਸਾਹਿਬ ਦਾ ਉੱਪਰ ਦਾ ਜਿਹੜਾ ਗੁੰਮਟ ਹੈ ਉਹ ਦੇਖ ਸਕਦੇ ਹੋ। ਬਹੁਤ ਸੋਹਣੀ ਮੀਨਾਕਾਰੀ ਹੈ ਜਿਹੜੀ ਉਹ ਕੀਤੀ ਹੋਈ ਹੈ ਤੇ ਸਾਹਮਣੇ ਝੂਮਰ ਹੈ ਜਿਹੜਾ ਝੂਲ ਰਿਹਾ, ਆਲੇ ਦੁਆਲੇ ਜਿਹੜੀ ਗੁਰਬਾਣੀ ਹੈ ਉਹ ਲਿਖੀ ਹੋਈ ਹੈ। ਤੇ ਸਾਹਮਣੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਤੇ ਜਿਹੜੀ ਕੀਰਤਨ ਦੀ ਹਾਜ਼ਰੀ ਹੈ, ਸਾਹਮਣੇ ਕੀਰਤਨੀ ਸਿੰਘ ਨੇ ਜਿਹੜੇ ਉਹ ਇੱਥੇ ਲਵਾਉਂਦੇ ਨੇ। ਬਹੁਤ ਸੋਹਣਾ ਦ੍ਰਿਸ਼ ਹੈ ਤੇ ਸੰਗਤ ਵੀ ਵੱਡੇ ਪੱਧਰ ਤੇ ਜਿਹੜੀ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਢਾਡੀ ਸਿੰਘ ਨੇ ਜਿਹੜੇ ਉਹ ਦੀਵਾਨ ਵਿੱਚ ਹਾਜ਼ਰੀ ਲਵਾਉਣ ਲੱਗੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਬਹਿ ਕੇ ਗੁਰੂ ਸਾਹਿਬ ਦੀ ਜਿਹੜੀ ਹਜ਼ੂਰੀ ਦਾ ਨਿੱਘ ਮਾਣ ਰਹੀ ਹੈ। ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਇੱਥੇ ਆਉਂਦੀ ਹੈ ਤੇ ਨਤਮਸਤਕ ਹੁੰਦੀ ਹੈ। ਸਾਹਮਣੇ ਜਿਹੜਾ ਗੁੰਮਟ ਹੈ ਉਹ ਉੱਪਰ ਨੂੰ ਵੀ ਹੈਗਾ, ਝੂਮਰ ਹੈ ਜਿਹੜਾ ਉਹ ਝੂਲ ਰਿਹਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈਗਾ ਇੱਥੇ ਤੇ ਵੱਖ-ਵੱਖ ਜਿਹੜੇ ਢਾਡੀ ਜਥੇ ਨੇ ਉਹ ਇੱਥੇ ਆ ਕੇ ਦੀਵਾਨ ਸਜਾਉਂਦੇ ਨੇ, ਕੀਰਤਨੀ ਜਥੇ ਵੀ ਇੱਥੇ ਆ ਕੇ ਜਿਹੜੇ ਦੀਵਾਨ ਨੇ ਉਹ ਸਜਾਉਂਦੇ ਨੇ। ਤੁਸੀਂ ਜਿਹੜਾ ਮਾਤਾ ਖੀਵੀ ਜੀ ਲੰਗਰ ਹਾਲ ਜਿਹੜਾ ਬਣਿਆ ਹੋਇਆ ਉਹ ਦੇਖ ਸਕਦੇ ਹੋ। ਬਹੁਤ ਸੋਹਣਾ ਲੰਗਰ ਹਾਲ ਹੈ। ਸਾਹਮਣੇ ਜਿਹੜੀਆਂ ਅਲੱਗ-ਅਲੱਗ ਤਸਵੀਰਾਂ ਜਿਹੜੀਆਂ ਬਣੀਆਂ ਹੋਈਆਂ ਤੇ ਇੱਥੇ ਜਿਹੜਾ ਲੰਗਰ ਹਾਲ ਹੈ ਮੇਨ ਹੈਗਾ, ਅੰਦਰ ਜਿਹੜੀ ਸੰਗਤ ਹੈ ਉਹ ਲੰਗਰ ਛਕਦੀ ਹੈ। ਇਹ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਸੰਗਤ ਹੈ ਜਿਹੜੀ ਇੱਥੇ ਲੰਗਰ ਛਕਦੀ ਹੈ ਤੇ ਸੰਗਤ ਵੱਲੋਂ ਸੇਵਾ ਵੀ ਹੈ ਜਿਹੜੀ ਉਹ ਵੱਡੇ ਪੱਧਰ ਤੇ ਸਾਹਮਣੇ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਦ੍ਰਿਸ਼। ਸਾਹਮਣੇ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਝੂਲ ਰਿਹਾ ਤੇ ਬੱਦਲ ਨੇ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਉੱਤੇ ਬਹੁਤ ਸੋਹਣੀ ਜਿਹੜੀ ਕੁਦਰਤੀ ਦਿੱਖ ਹੈ ਉਹ ਗੁਰਦੁਆਰਾ ਸਾਹਿਬ ਨੂੰ ਦੇ ਰਹੇ ਨੇ। ਸਾਹਮਣੇ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਹੈ ਅਤੇ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਝੂਲ ਰਿਹਾ। ਆਲੇ ਦੁਆਲੇ ਜਿਹੜੀ ਖੁੱਲ੍ਹੀ ਪਾਰਕਿੰਗ ਹੈ ਤੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਥੇ ਨਤਮਸਤਕ ਹੁੰਦੇ ਨੇ। ਸਾਹਮਣੇ ਜਿਹੜਾ ਗਰਾਊਂਡ ਵੀ ਹੈਗਾ ਜਿੱਥੇ ਜਿਹੜੇ ਬੱਚੇ ਨੇ ਉਹ ਖੇਡਦੇ ਨੇ। ਹੁਣ ਗੁਰਦੁਆਰਾ ਸਾਹਿਬ ਗਰੇਵਜ਼ੈਂਟ ਦੀ ਜਿਹੜੀ ਐਂਟਰੀ ਆ ਉਹ ਦੇਖ ਸਕਦੇ ਹੋ। ਐਂ ਲੱਗਦਾ ਜਿਵੇਂ ਬੰਦਾ ਫਤਿਹਗੜ੍ਹ ਸਾਹਿਬ ਅੰਦਰ ਐਂਟਰ ਹੋਣ ਲੱਗਿਆ ਹੋਵੇ। ਬਹੁਤ ਸੋਹਣੀ ਦਰਸ਼ਨੀ ਡਿਉਢੀ ਹੈ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਇੱਥੇ ਹੈਗਾ। ਤੁਸੀਂ ਦੇਖ ਸਕਦੇ ਹੋ ਲੋਕ ਦੂਰੋਂ ਦੂਰੋਂ ਇੱਥੇ ਮੱਥਾ ਜਿਹੜਾ ਉਹ ਟੇਕਣ ਆਉਂਦੇ ਨੇ। ਤੇ ਹੁਣ ਅਸੀਂ ਤੁਹਾਨੂੰ ਅੰਦਰ ਐਂਟਰ ਹੋ ਕੇ ਦਿਖਾਉਂਦੇ ਹਾਂ ਐਂਟਰੀ।
ਇਹ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣਿਆ ਹੋਇਆ, ਬਹੁਤ ਖੁੱਲੀ ਥਾਂ ਹੈ, ਅੱਗੇ ਪਾਰਕਿੰਗ ਵੀ ਬਹੁਤ ਖੁੱਲੀ ਥਾਂ 'ਚ ਹੈ। ਸਾਹਮਣੇ ਤੁਸੀਂ ਚਾਰ ਦੀਵਾਰੀ ਹੈ ਜਿਹੜੀ ਉਹ ਦੇਖ ਸਕਦੇ ਹੋ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈਗਾ ਇੱਥੇ ਤੇ ਸਾਹਮਣੇ ਐਂਟਰੀ ਹੈ ਜਿਹੜੀ ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਸਾਹਮਣੇ ਗੁਰੂ ਘਰ ਦੀ ਐਂਟਰੀ ਦੇ ਦਰਵਾਜ਼ੇ ਦੇ ਖੰਡੇ ਨੇ ਜਿਹੜੇ ਉਹ ਛਪੇ ਹੋਏ ਨੇ, ਨਿਸ਼ਾਨ ਸਾਹਿਬ ਹੈ ਜਿਹੜਾ ਉਹ ਝੂਲ ਰਿਹਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ, ਬਹੁਤ ਜਿਹੜੀ ਖੁੱਲੀ ਥਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈਗਾ। ਹੁਣ ਅਸੀਂ ਤੁਹਾਨੂੰ ਅੱਗੇ ਐਂਟਰ ਹੋ ਕੇ ਸਾਰੀ ਜਿਹੜੀ ਐਂਟਰੈਂਸ ਆ ਉਹ ਦਿਖਾਉਂਦੇ ਆ। ਇੱਧਰ ਜਿਹੜੀ ਗੱਡੀਆਂ ਦੀ ਪਾਰਕਿੰਗ ਉਹ ਆ, ਇਹਦੇ ਨਾਲ ਦੀ ਨਾਲ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜੀ ਐਂਟਰੀ ਆ ਉਹ ਇੱਧਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਆਉਂਦੀ ਆ। ਬਹੁਤ ਖੁੱਲੀ ਪਾਰਕਿੰਗ ਹੈ ਇੱਥੇ।